ਕਿ ਮਹਾਭਗਵਤਪੁਰਾਣ ਕਥਾ ਸਰਵਣ ਕਰ ਰਹੇ ਹਾਂ ਆਪਾਂ ਅੱਜ। ਅੱਜ ਪਹਿਲੇ ਸਕੰਦ ਦਾ ਸਰਵਣ ਕਰਾਂਗੇ। ਨੈਮਿਸ਼ਰਨ ਤੀਰਥ ਦੇ ਵਿੱਚ ਇਕੱਤਰ ਹੋਏ ਸਾਰੇ ਰਿਸ਼ੀਵਰਾਂ ਨੇ, ਵੇਦ ਵਿਆਸ ਜੀ, ਸੁਖਦੇਵ ਜੀ। ਉੱਥੇ ਸੁਖਦੇਵ ਵਿਆਸ ਸੂਤ ਜੀ ਕਹਿ ਰਹੇ ਹਨ ਕਿ ਨੈਮਿਸ਼ਰਨ ਤੀਰਥ ਕ੍ਰਿਸ਼ਨ ਭਗਵਾਨ ਦਾ ਚੱਕਰ ਗਿਰਨ ਕਰਕੇ ਇੱਥੇ ਨੈਮਿਸ਼ਰਨ ਇੱਕ ਤੀਰਥ ਬਣਿਆ ਹੈ। ਕ੍ਰਿਸ਼ਨ ਭਗਵਾਨ ਦਾ ਚੱਕਰ ਇੱਥੇ ਗਿਰਿਆ ਸੀਗਾ, ਇਸ ਕਰਕੇ ਇੱਥੇ ਕਲਯੁੱਗ ਦਾ ਪ੍ਰਭਾਵ ਨਹੀਂ ਹੈ, ਕਲਯੁੱਗ ਇੱਥੇ ਆ ਨਹੀਂ ਸਕਦਾ। ਇਸ ਕਰਕੇ ਇੱਥੇ ਜਿੰਨੀ ਵੀ ਤਪੱਸਿਆ ਕਰੀ ਜਾ ਸਕਦੇ, ਸਭ ਤੋਂ ਵੱਧ ਤੋਂ ਵੱਧ ਤਪੱਸਿਆ ਇੱਥੇ ਕੀਤੀ ਜਾ ਸਕੇ, ਪ੍ਰਮਾਤਮਾ ਇਹਦੇ ਪ੍ਰਸੰਨ ਹੁੰਦੇ ਹਨ। ਇੱਥੇ ਨੈਮਿਸ਼ਰਨ ਦੇ ਵਿੱਚ ਕੀਤੀ ਹੋਈ ਤਪੱਸਿਆ, ਭਜਨ, ਸਿਮਰਨ ਆਦਮੀ ਦੇ ਪਰਲੋਕ ਦੇ ਵਿੱਚ ਕੰਮ ਆਉਂਦਾ ਹੈ। ਤੇ ਸੂਤ ਸ਼ੌਨਕ ਆਦਿਕ ਰਿਸ਼ੀ ਕਹਿਣ ਲੱਗੇ, ਇਹ ਰਿਸ਼ੀਵਰ ਸੂਤ ਜੀ, ਸਾਨੂੰ ਇਹ ਵੀ ਦੱਸੋ, ਕ੍ਰਿਸ਼ਨ ਭਗਵਾਨ ਨੇ ਦੇਵਕੀ ਨੇ ਦੇਵਕੀ ਦੇ ਗਰਭ ਤੋਂ ਜਨਮ ਲੈ ਕੇ ਸੰਸਾਰ ਵਿੱਚ ਕਿਸ ਕਾਰਨ ਕਾਰਨ ਜਨਮ ਲਿਆ, ਕਿਹੜੀ ਲੀਲਾ ਕੀਤੀਆਂ, ਉਹਦੇ ਬਾਰੇ ਵੀ ਦੱਸੋ। ਤਾਂ ਸੂਤ ਜੀ ਕਹਿਣ ਲੱਗੇ, ਵੇਦ ਵਿਆਸ ਜੀ ਦੇ ਜਦੋਂ ਸੁਖਦੇਵ ਜੀ ਪੈਦਾ ਹੋਏ ਤਾਂ ਛੋਟੀ ਉਮਰ ਦੇ ਵਿੱਚ ਹੀ ਜੰਗਲਾਂ ਨੂੰ ਚਲੇ ਗਏ। ਉਹਨਾਂ ਦਾ ਮੰਨਣਾ ਸੀਗਾ ਵੀ ਮੇਰਾ ਜੇ ਮੈਂ ਮੈਨੂੰ ਪਰਮਾਤਮਾ ਮਿਲਣ ਦੀ ਆਸ ਵਾਸਤੇ ਉਹ ਜੰਗਲ ਦੇ ਵਿੱਚ ਤਪੱਸਿਆ ਕਰਨ ਚਲੇ ਗਏ। ਉਹਨਾਂ ਦੇ ਮਨ ਵਿੱਚ ਆਇਆ ਕਿ ਕਦੇ ਵੀ ਵੇਦ ਵਿਆਸ ਜੀ ਮੈਨੂੰ ਇਹਦੇ ਵਿੱਚ ਬੰਧਨ ਦੇ ਵਿੱਚ ਨਾ ਬੰਨ੍ਹ ਦੇਣ, ਮੇਰਾ ਵਿਵਾਹ ਨਾ ਕਰ ਦੇਣ। ਇਹਦੇ ਸੋਚਦੇ ਹੋਏ ਉਹ ਜੰਗਲ ਦੇ ਵਿੱਚ ਪਰਮਾਤਮਾ ਰੂਪੀ ਤਪ ਕਰਨ ਵਾਸਤੇ ਚਲੇ ਗਏ। ਜਦੋਂ ਵਿਆਸ ਜੀ ਨੇ ਦੇਖਿਆ ਵੀ ਛੋਟੀ ਉਮਰ ਦੇ ਵਿੱਚ ਹੀ ਸੁਖਦੇਵ ਜੀ ਜੰਗਲ ਨੂੰ ਜਾ ਰਹੇ ਹਨ, ਤਾਂ ਪਿੱਛੇ ਪਿੱਛੇ ਜਾ ਕੇ ਉਹਨਾਂ ਨੂੰ ਰੋਕਿਆ। ਤਾਂ ਉਹ ਆਵਾਜ਼ ਮਾਰ ਕੇ ਕਹਿੰਦੇ ਨੇ ਕਿ ਸੁਖਦੇਵ ਜੀ ਰੁਕ ਜਾਓ। ਤਾਂ ਰੁਕਦੇ ਨਹੀਂ ਤੇ ਪਿੱਛੇ ਪਿੱਛੇ ਜਾਂਦੇ ਹਨ। ਉਹਨਾਂ ਨੂੰ ਕਹਿੰਦੇ ਨੇ ਕਿ ਇਹ ਪਿਤਾ ਜੀ, ਇਹ ਜੋ ਮਾਇਆ ਹੈ ਇਹ ਸੰਸਾਰ ਮਾਇਆ ਹੈ, ਇਹ ਬੰਦੇ ਨੂੰ ਆਪਣੇ ਵਿੱਚ ਬੰਨ੍ਹ ਲੈਂਦੀ ਹੈ, ਮੈਂ ਇਹਦੇ ਵਿੱਚ ਬੰਧਨਾ ਨਹੀਂ ਚਾਹੁੰਦਾ, ਮੈਂ ਗਿਆਨ ਮੁਕਤੀ ਪ੍ਰਦਾਨ ਕਰਨਾ ਚਾਹੁੰਦਾ ਹਾਂ, ਇਸ ਕਰਕੇ ਮੈਂ ਇਹ ਜੰਗਲ ਦੇ ਵਿੱਚ ਤਪ ਕਰਨਾ ਚਾਹੁੰਦਾ ਹਾਂ। ਤਾਂ ਉਹ ਚਲੇ ਗਏ। ਅੱਗੇ ਜਾਂਦੇ ਜਾਂਦੇ ਇੱਕ ਤਲਾਬ ਦੇ ਵਿੱਚ ਦੇਵਤਿਆਂ ਦੀਆਂ ਇਸਤਰੀਆਂ ਇਸ਼ਨਾਨ ਕਰ ਰਹੀਆਂ ਸਨ। ਤਾਂ ਉੱਥੋਂ ਦੀ ਸੁਖਦੇਵ ਜੀ ਗਏ ਤਾਂ ਉਹਨਾਂ ਨੇ ਇਸਤਰੀਆਂ ਨੇ ਕੋਈ ਕੱਪੜਾ ਨਹੀਂ ਪਹਿਨਿਆ, ਲੇਕਿਨ ਥੋੜੀ ਦੂਰ ਪਿੱਛੋਂ ਹੀ ਜਦੋਂ ਵਿਆਸ ਜੀ ਬਿਰਧ ਉਮਰ ਦੇ ਵਿੱਚ ਉੱਥੋਂ ਦੀ ਲੰਘੇ ਤਾਂ ਉਹ ਆ ਕੇ ਉਹਨਾਂ ਨੇ ਫਟਾਫਟ ਕੱਪੜਾ ਪਹਿਨਿਆ, ਕੱਪੜੇ ਪਰਦਾ ਕਰ ਲਿਆ। ਤਾਂ ਇਹ ਸੋਚ ਕੇ ਵਿਆਸ ਜੀ ਸੋਚਣ ਲੱਗੇ ਕਿ ਮਨ ਦੇ ਵਿੱਚ ਵੀ ਮੇਰਾ ਪੁੱਤਰ ਲੰਘਿਆ, ਉਦੋਂ ਤਾਂ ਇਹਨਾਂ ਨੇ ਕੋਈ ਪਰਦਾ ਨਹੀਂ ਕਰਿਆ, ਮੈਂ ਬਿਰਧ ਉਮਰ ਦੇ ਵਿੱਚ ਮੈਨੂੰ ਘੱਟ ਦਿਖਦਾ ਹੈ, ਇਹਨਾਂ ਨੇ ਪਰਦਾ ਕਰ ਲਿਆ, ਇਹਦਾ ਕਾਰਨ ਕੀ ਹੈ? ਉਹ ਦੇਵਤੇ ਦੀਆਂ ਪਤਨੀਆਂ ਨੇ ਮਨ ਦੇ ਵਿੱਚ ਸੋਚ ਲਿਆ ਵੀ ਇਹ ਵਿਆਸ ਜੀ ਮਨ ਵਿੱਚ ਸੋਚ ਰਹੇ ਹਨ। ਉਹਨਾਂ ਨੇ ਬੁਲਾ ਕੇ ਵਿਆਸ ਜੀ ਨੂੰ ਕਿਹਾ, ਇਹ ਰਿਸ਼ੀਵਰ, ਆਪ ਨੂੰ ਪਤਾ ਹੈ ਇਸਤਰੀ ਮਨੁੱਖ ਦੇ ਫਰਕ ਦਾ, ਤਾਂ ਕਰਕੇ ਅਸੀਂ ਪਰਦਾ ਕੱਪੜਾ ਪਹਿਨਿਆ ਹੈ, ਲੇਕਿਨ ਆਪਕਾ ਬੇਟਾ ਸੁਖਦੇਵ ਮੁਨੀ, ਉਹਨੂੰ ਇਸਤਰੀ ਪੁਰਸ਼ ਦੇ ਭੇਦਾਂ ਦਾ ਨਹੀਂ ਪਤਾ, ਉਹਦਾ ਮਨ ਨਿਰਮਲ ਹੈ, ਇਹਦੇ ਕਰਕੇ ਸਾਨੂੰ ਉਹਦਾ ਕੋਈ ਪਰਵਾਹ ਹੀ ਨਹੀਂ ਮਹਿਸੂਸ ਹੋਈ, ਇਸ ਕਾਰਨਾਂ ਕਰਕੇ ਅਸੀਂ ਕੱਪੜਾ ਪਹਿਨਿਆ ਹੈ। ਤਾਂ ਵੇਦ ਵਿਆਸ ਜੀ ਨੇ ਮਨ ਦੇ ਵਿੱਚ ਬਹੁਤ ਸੱਚੇ ਕਰੇ ਵੀ ਬਾਕੀ ਹੀ ਵੇਦ ਵਿਆਸ ਜੀ ਦਾ ਮਨ ਬਹੁਤ ਨਿਰਮਲ ਤੇ ਸ਼ਾਂਤ ਹੈ, ਉਹਨੇ ਸਾਈਡਾਂ ਤੇ ਦੇਖਿਆ ਹੀ ਨਹੀਂ ਵੀ ਕੌਣ ਕੀ ਹੋ ਵਿਚਰ ਰਿਹਾ ਹੈ, ਇਸ ਕਰਕੇ ਉਹ ਚਲੇ ਗਏ। ਤਾਂ ਸ਼ੌਨਕ ਆਦਿਕ ਰਿਸ਼ੀ ਕਹਿ ਰਹੇ ਸੂਤ ਜੀ, ਛੋਟੀ ਉਮਰ ਦੇ ਵਿੱਚ ਹੀ ਬੇਸ ਸੁਖਦੇਵ ਜੀ ਜਦੋਂ ਜੰਗਲਾਂ ਦੇ ਵਿੱਚ ਚਲੇ ਗਏ ਤਾਂ ਉਹਨਾਂ ਨੇ ਵੇਦ ਵਿਆਸ ਜੀ ਤੋਂ ਕਥਾ ਕਿਵੇਂ ਸੁਣੀ, ਇਹਦੇ ਬਾਰੇ ਵੀ ਚਾਨਣਾ ਪਾਓ। ਤਾਂ ਉਹ ਕਹਿ ਰਹੇ ਹਨ ਸੂਤ ਜੀ, ਜਦੋਂ ਜੰਗਲਾਂ ਦੇ ਵਿੱਚ ਰਿਸ਼ੀਵਰਾਂ ਨਾਲ ਮੁਨੀਆਂ ਨਾਲ ਭੇਟਾਂ ਹੋਈਆਂ, ਤਪੱਸਿਆ ਕਰਦੇ ਹੋਏ ਬਹੁਤ ਗਿਆਨ ਵਾਸਤੇ ਮਨ ਕਸ਼ਟ ਹੋਇਆ ਤਾਂ ਉਹਨਾਂ ਨੇ ਬਥੇਰਾ ਪੁੱਛਿਆ ਵੀ ਇਸ ਮੈਨੂੰ ਸ਼ਾਂਤੀ ਵਾਸਤੇ ਕੋਈ ਇਹੋ ਜਿਹਾ ਕੋਈ ਕਥਾ ਸੁਣਾਈ ਜਾਵੇ। ਤਾਂ ਉਹ ਨਾਰਦ ਮੁਨੀ ਕੋਲੇ ਗਏ। ਨਾਰਦ ਮੁਨੀ ਨੂੰ ਬੁਲਾ ਕੇ ਕਹਿਣ ਲੱਗੇ ਵੀ ਕੋਈ ਕਥਾ ਇਹੋ ਜਿਹੀ ਸੁਣਾ ਸੁਣਾ ਦਿਓ ਜਿਹਦੇ ਨਾਲ ਬੰਦੇ ਦਾ ਮਨ ਸ਼ਾਂਤ ਹੋ ਜਾਵੇ। ਤਾਂ ਨਾਰਦ ਜੀ ਮੁਨੀ ਕਹਿਣ ਲੱਗੇ, ਇਹ ਕਥਾ ਤਾਂ ਮੈਂ ਪਹਿਲਾਂ ਹੀ ਤੇਰੇ ਪਿਤਾ ਜੀ ਨੂੰ ਸੁਣਾ ਚੁੱਕਿਆ ਹਾਂ, ਉਹਨਾਂ ਕੋਲ ਇਹ ਕਥਾ ਹੈ, ਤੁਸੀਂ ਕਿਰਪਾ ਕਰਕੇ ਉਹਨਾਂ ਤੋਂ ਸੁਣੋ। ਤਾਂ ਸੁਖਦੇਵ ਜੀ ਘਰੇ ਆ ਕੇ ਵੇਦ ਵਿਆਸ ਜੀ ਦੇ ਚਰਨਾਂ 'ਚ ਬੈਠ ਕੇ ਨਿਮਰਤਾ ਪੂਰਵਕ ਕਹਿਣ ਲੱਗੇ, ਪਿਤਾ ਜੀ ਸਾਨੂੰ ਮੈਨੂੰ ਉਹ ਮਹਾਭਾਗਵਤ ਕਥਾ ਸੁਣਾਓ ਜਿਸ ਸੁਣਨ ਨਾਲ ਮਨ ਸ਼ਾਂਤ ਹੋ ਜਾਂਦਾ ਹੈ, ਜਿਹੜਾ ਇੱਕ ਇਹੋ ਜਿਹਾ ਫਲ ਹੈ ਜਿਹੜਾ ਨਾ ਤਾਂ ਗੁਠਲੀ ਹੈ ਉਹਦੇ ਵਿੱਚ, ਲੇਕਿਨ ਉਹ ਕੰਨਾਂ ਰਾਹੀਂ ਪੀਆ ਜਾਂਦਾ ਹੈ। ਇਹੋ ਜਿਹਾ ਅੰਮ੍ਰਿਤ ਰੂਪੀ ਕਥਾ ਸਾਨੂੰ ਸੁਣਾਓ। ਤਾਂ ਵੇਦ ਵਿਆਸ ਜੀ ਨੇ ਸੁਖਦੇਵ ਜੀ ਨੂੰ ਇਹ ਕਥਾ ਸੁਣਾਈ। ਸੂਤ ਜੀ ਕਹਿ ਰਹੇ ਹਨ, ਸੂਤ ਜੀ ਕਹਿੰਦੇ ਜਦੋਂ ਵੇਦ ਵਿਆਸ ਜੀ ਨੂੰ ਇਹ ਕਥਾ ਸੁਣਾਈ, ਮੈਂ ਵੀ ਉੱਥੇ ਹੁੰਦਾ ਸੀਗਾ, ਕਿਉਂਕਿ ਮੇਰੇ ਗੁਰੂਵਰ ਹਨ ਵਿਆਸ ਜੀ, ਮੈਨੂੰ ਵੀ ਕਥਾ ਸੁਣਨ ਦਾ ਸੁਭਾਗਿਆ ਪ੍ਰਾਪਤ ਹੋਇਆ। ਉਸ ਟਾਈਮ ਵੇ ਸੁਖਦੇਵ ਜੀ ਨਿਸ਼ਚਿਤ ਹੋ ਕੇ ਇੱਕ ਪਲ ਵੀ ਨਹੀਂ ਬੈਠਦੇ ਸਨ, ਸਾਰਾ ਚਿੱਤ ਲਾ ਕੇ ਉੱਥੇ ਕਥਾ ਸੁਣੀ। ਵੇਦ ਵਿਆਸ ਜੀ ਕੋਲ ਕਿਹੜਾ ਕੋਈ ਧਨ ਦੌਲਤ ਸੀ, ਉਹਦੇ ਲਈ ਬਸ ਸਿਰਫ ਇੱਕ ਕਥਾ ਹੀ ਸੀਗੀ ਜਿਹੜੀ ਉਹ ਕਥਾ ਸੁਣਾਉਣਾ ਚਾਹੁੰਦੇ ਹਨ। ਉਹ ਚਾਹੁੰਦੇ ਸਨ ਵੀ ਇਹ ਕਥਾ ਸੁਣ ਕੇ ਰਿਸ਼ੀਵਰ ਜਿੰਨੇ ਵੀ ਹੈਗੇ ਮੇਰੇ ਅਹ ਇਸ ਕਥਾ ਨਾਲ ਗਿਆਨ ਪ੍ਰਾਪਤ ਕਰ ਲੈਣ ਅਤੇ ਸਾਡੇ ਨਾਲ ਜੁੜੇ ਰਹਿਣ। ਇਹ ਕਥਾ ਸੁਣਾ ਰਹੇ ਹਨ ਵਿਆਸ ਜੀ। ਤਾਂ ਵਿਆਸ ਜੀ ਕਹਿੰਦੇ ਹਨ ਕਿ ਬੰਦੇ ਦਾ ਮਨ ਰਾਜਸੀ, ਤਾਮਸੀ ਵਾ ਸਵਿਤਰੀ ਹੋਤਾ ਹੈ। ਦੇਵਤਿਆਂ ਦੀ ਪੂਜਾ ਵੀ ਤਿੰਨ ਤਰ੍ਹਾਂ ਦੀ ਹੁੰਦੀ ਹੈ, ਰਾਜਸੀ, ਤਾਮਸੀ ਅਤੇ ਸਾਵਿਤਰੀ। ਜੋ ਰਾਜਸੀ ਪੂਜਾ ਹੁੰਦੀ ਹੈ, ਇਹ ਇੱਕ ਕਾਠ ਦੀ ਲੱਕੜ ਦੀ ਪੂਜਾ ਹੈ। ਜੋ ਤਾਮਸੀ ਪੂਜਾ ਹੈ, ਇੱਕ ਧੂਏ ਵਾਲੀ ਪੂਜਾ ਹੈ। ਲੇਕਿਨ ਜੋ ਸਾਵਿਤਰੀ ਪੂਜਾ ਹੈ, ਇੱਕ ਅਗਨੀ ਰੂਪ ਪੂਜਾ ਹੈ। ਤਾਂ ਬੰਦੇ ਨੂੰ ਵੀ ਇੱਕ ਜੋ ਪੂਜਾ ਪ੍ਰਮਾਤਮਾ ਦੇ ਤਪ ਦੀ ਅਗਨੀ ਵਾਲੀ ਪੂਜਾ ਕਰਨੀ ਚਾਹੀਦੀ ਹੈ, ਜਿਹਦੇ ਨਾਲ ਸਾਰੇ ਸਰੀਰ ਦੇ ਰੋਗ ਨੇ ਅੱਜ ਮੱਚ ਕੇ ਸੁਆਹ ਹੋ ਜਾਂਦੇ ਹਨ, ਤਾਂ ਸਰੀਰ ਦੇ ਵਿੱਚ ਇੱਕ ਅੱਧ ਤਰ੍ਹਾਂ ਦੀ ਉਜਵਲਤਾ ਪੈਦਾ ਹੁੰਦੀ ਹੈ ਤੇ ਮਸਕ ਤੇ ਇੱਕ ਚਮ ਤੇਜ਼ ਚਮਕ ਲਿਸ਼ਕ ਹੋ ਜਾਂਦੀ ਹੈ, ਮਨ ਤ੍ਰਿਪਲ ਹੋ ਜਾਂਦਾ ਹੈ, ਮਨ ਨਿਰਮਲ ਹੋ ਜਾਂਦਾ ਹੈ। ਤੋ ਬੰਦੇ ਨੂੰ ਚਾਹੀਦਾ ਹੈ ਵੀ ਕਿ ਉਹ ਤਾਮਸੀ ਰਾਜਸੀ ਪੂਜਾ ਤੋਂ ਹਟ ਕੇ ਸਾਵਿਤਕੀ ਤਪ ਕਰੇ, ਜੋ ਇੱਕ ਪਰਮਾਤਮਾ ਨੂੰ ਪਾਉਣ ਵਾਸਤੇ ਬੈਕੁੰਠ ਦੇ ਵਿੱਚ ਸਿੱਧੇ ਹੀ ਪਰਮਾਤਮਾ ਦੀ ਐਂਟਰੀ ਹੋ ਜਾਂਦੀ ਹੈ ਬੰਦੇ ਦੀ। ਤਾਂ ਸੋ ਕਰਕੇ ਇਹ ਰਾਜਸੀ ਤਾਮਸੀ ਸਾਵਿਤਰੀ, ਰਾਜਸੀ ਤਾਮਸੀ ਤੋਂ ਹਟ ਕੇ ਸਾਵਿਤਰੀ ਤਪੱਸਿਆ ਕਰਨੀ ਚਾਹੀਦੀ ਹੈ। ਇਹ ਤਪੱਸਿਆ ਕਰਨ ਨਾਲ ਜਿਵੇਂ ਇੱਕ ਬਾਰਿਸ਼ ਪੈ ਰਹੀ ਹੈ, ਬਾਰਿਸ਼ ਦੇ ਵਿੱਚ ਪਾਣੀ ਇਕੱਤਰ ਹੁੰਦਾ ਹੈ, ਉਹਦੇ ਨਾਲ ਸਾਰਾ ਕੁਛ ਮਲਬਾ ਰੁੜ ਜਾਂਦਾ ਹੈ। ਇਸੇ ਤਰ੍ਹਾਂ ਜਦ ਸਵਿੱਤਰੀ ਬੰਦਾ ਤਪੱਸਿਆ ਕਰਦਾ ਹੈ ਤਾਂ ਬੰਦੇ ਦੇ ਵਿਕਾਰ ਸਾਰੇ ਰੁੜ ਜਾਂਦੇ ਹਨ। ਸੋ ਹੁਣ ਅਗਲੇ ਭਾਗ ਦੇ ਵਿੱਚ ਆਪਾਂ ਕਥਾ ਸੁਣਾਂਗੇ ਕਿਵੇਂ ਭਗਵਾਨ ਕ੍ਰਿਸ਼ਨ ਜੀ ਨੇ ਲੀਲਾ ਰਚੀਆਂ, ਉਹਨਾਂ ਬਾਰੇ ਵੀ ਚਾਨਣਾ ਪਾਇਆ ਜਾਊਗਾ। ਸੋ ਇੰਨੇ ਇੱਕ ਕਥਾ ਸਾਡਾ ਸਰਵਣ ਕਰੋ, ਭੁੱਲ ਚੁੱਕ ਸਾਡੇ ਤੋਂ ਹੋਈ ਤਾਂ ਮਾਫ ਕਰੋ। ਜੇ ਸਾਡੀ ਕਥਾ ਤੁਹਾਨੂੰ ਕੋਈ ਪਸੰਦ ਆ ਰਹੀ ਹੈ ਸਭ ਤਾਂ ਅੱਗੇ ਸ਼ੇਅਰ ਜ਼ਰੂਰ ਕਰੋ। ਨਮੋ ਨਾਰਾਇਣ ਜੀ, ਨਮੋ ਨਾਰਾਇਣ।